ਕਦੋਂ ਤੇ ਮੈਂ ਇਹ ਚੀਜ਼ ਤੇ ਮੈਂ ਇਹਦੀ ਮੜੀ ਤੇ ਅੱਜ ਪ੍ਰਣ ਕਰਦਾ। ਮੈਂ ਮਹੱਲੇ ਦਾ ਮੈਨੂੰ ਦੁੱਖ ਆ, ਫਿਰ ਮਹੱਲੇ ਤੋਂ ਉੱਠ ਕੇ ਮੇਰਾ ਪਿੰਡ ਦਾ ਦੁੱਖ ਆ। ਤੁਸੀਂ ਮੋਹਤਬਰ ਯਾਰ ਬਣਾਉਂਦੇ ਕਾਹਦੀ ਗੱਲੋਂ ਇਹਦੇ? ਮੋਹਤਬਰ ਜੇ ਪਿੰਡ ਦੀਆਂ ਜ਼ਿੰਮੇਵਾਰੀਆਂ ਨਹੀਂ ਚੁੱਕ ਸਕਦੇ ਤੇ ਉਹਨਾਂ ਨੂੰ ਕਾਹਦੇ ਵਾਸਤੇ ਮੋਹਤਬਰ ਬਣਾਉਂਦੇ ਜੇ? ਤੁਹਾਡੇ ਦਿਮਾਗਾਂ ਦੇ ਵਿੱਚ ਭੂਤ ਭਰਿਆ, ਤੁਸੀਂ ਬੁੱਝਲ ਹੋ ਗਏ ਜੇ ਤੇ ਲੋਕ। ਤੁਹਾਨੂੰ ਮੈਂ ਦੱਸਾਂ, ਇਹ ਇੱਕ ਮੰਗੋ ਨਹੀਂ, ਇਹਦੇ ਮਗਰ ਮਗਰ ਹੋਰ ਜਾਣਗੇ ਜੇ। ਤੁਸੀਂ ਭੁਲੇਖੇ ਦੇ ਵਿੱਚ ਜੇ। ਮੇਰੇ ਦਿਲ ਦੇ ਵਿੱਚ ਬਾਹਰ ਮੈਂ ਪਾਤਰ ਨਾ ਖੁਲਾਇਆ, ਇੱਕ ਮਿੰਟ ਲਾਂਬੂ ਨਹੀਂ ਲਾਉਣਾ ਬੰਦੇ ਨੂੰ, ਤੈਨੂੰ ਮੈਂ ਦੱਸ ਦਿੰਦਾ ਹੀ। ਇੱਧਰ ਆ ਜਾ ਭਰਾ, ਹੁਣ ਮੈਂ ਤੇ ਮੇਰਾ ਆਟਾ ਪੂਰਾ
ਕੋਈ ਨਹੀਂ, ਕੋਈ ਨਹੀਂ।
ਮੋਹਤਬਰ ਬੈਠਾ ਸਰਪੰਚ, ਇਹਦੇ ਕੋਲ ਮੈਂ ਲਿਖਤੀ ਨਾਮਾ ਲੈ ਗਿਆ, ਪੁੱਛ ਲਓ ਭਾਵੇਂ ਮੂੰਹ ਤੇ। ਇਹ ਹਲ ਬੰਦੇ ਨੇ ਉਹ ਲਿਖਤੀ ਨਾਮੇ ਤੇ ਸਾਈਨ ਕੀਤੇ ਆ। ਕਹਿੰਦਾ ਕਿ ਮੈਂ ਨਸ਼ੇ ਵਾਸਤੇ ਕੋਈ ਨਹੀਂ ਕਰ ਸਕਦਾ ਕਿਉਂਕਿ ਇਹ ਡਰਪੋਕ ਲੋਕ ਆ। ਡਰਪੋਕ ਲੋਕਾਂ ਨੂੰ ਤੁਸੀਂ ਭੈਣ ਚੋ ਆਪਣਾ ਮੋਹਤਬਰ ਬਣਾ ਦਿੰਦੇ ਨੇ। ਬਣਾਉਂਦੇ ਕਿ ਨਹੀਂ ਬਣਾਉਂਦੇ? ਬਣਾਉਂਦੇ ਤੁਸੀਂ ਡਰਪੋਕ ਲੋਕਾਂ ਨੂੰ। ਬੁੱਝ ਲੋਕਾਂ ਨੂੰ ਜਿੰਨਾ ਚਿਰ ਮੋਹਤਬਰ ਬਣਾਉਂਦੇ ਰਹੋਗੇ ਤੇ ਸਾਡੇ ਬੱਚਿਆਂ ਨਾਲ ਇਹੋ ਕੰਮ ਹੁੰਦਾ ਰਹੂਗਾ। ਜਿੰਨਾ ਚਿਰ ਤੁਸੀਂ ਉਹ ਬੰਦਾ ਤਾੜਾ ਵਾਲਾ ਨਹੀਂ ਬਣਾਉਂਦੇ ਜਿਹੜਾ ਆ ਕੇ ਜੁਰਤ ਨਾਲ ਕਹਿ ਸਕੇ ਵੀ ਤੁਸੀਂ ਨਸ਼ੇ ਤੋਂ ਮੈਂ ਵਿਰੋਧ ਕਰਦਾ। ਇਹ ਲੋਕਾਂ ਨੇ ਬੇੜਾ ਗਰਕ ਕੀਤਾ ਕਿਉਂਕਿ ਇਹਨਾਂ ਨੇ ਖਾਣੀਆਂ ਗਰਾਂਟਾਂ, ਇਹਨਾਂ ਨੂੰ ਆਪਣੀਆਂ ਗਰਾਂਟਾਂ ਤੱਕ ਮਤਲਬ ਆ। ਇਹਨਾਂ ਨੂੰ ਕਿਸੇ ਪਿੰਡ ਦੇ ਕਿਸੇ ਦੇ ਤੁਹਾਡੇ ਬੱਚੇ ਨਾਲ ਕੋਈ ਮਤਲਬ ਨਹੀਂ ਆ। ਜਿੰਨਾ ਚਿਰ ਤੁਸੀਂ ਮੁਰਦੇ ਜੇ, ਇਹੀ ਮੁਰਦਾ ਤੇ ਤੁਸੀਂ ਮੁਰਦੇ, ਮੁਰਦੇ ਆ ਜੇ, ਮੁਰਦੇ ਨੂੰ ਨੂਣ, ਠੀਕ ਹੈ ਨਾ? ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਵਾ। ਪਿੰਡ ਦੇ ਵਿੱਚ ਇੰਨਾ ਨਸ਼ੇ ਦਾ ਪ੍ਰਕੋਪ ਆ, ਪਹਿਲਾਂ ਕਿਸੇ ਨੇ ਡੱਕਿਆ? ਮੈਂ ਇਕੱਲਾ ਆਵਾਜ਼ ਕਰਾਂ, ਮੈਂ ਕੀ ਕਰ ਲੂੰਗਾ ਉੱਥੇ? ਇੱਕ ਬੰਦਾ ਕੀ ਕਰ ਲੂ ਮੈਨੂੰ ਦੱਸੋ, ਦੱਸੋ ਕੀ ਕਰ ਲੂਗਾ? ਇੱਕ ਬੰਦਾ ਕਾਹੇ ਜੋਗਾ ਨਹੀਂ ਆ। ਜਿੰਨਾ ਚਿਰ ਤੁਹਾਡਾ ਝੁੰਡ ਨਹੀਂ ਬਣਦਾ, ਇਹ ਨਸ਼ੇ ਦਾ ਪ੍ਰਕੋਪ ਕਦੀ ਖਤਮ ਨਹੀਂ ਹੋ ਸਕਦਾ। ਸਾਡੇ ਲਾਗੇ ਵੇਖਦਾ, ਮੈਂ ਕਹਿੰਦਾ, ਮੈਂ ਇਕੱਲਾ ਕੀ ਕਰੂੰ ਫਿਰ? ਤੁਹਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਵਾ, ਤੁਹਾਡੀਆਂ ਬੀਬੀਆਂ ਇੱਥੇ ਰੋਣ ਨਾਲ ਕੋਈ ਨਹੀਂ ਬਣਨਾ। ਪਹਿਲਾਂ ਉਹ ਛਿੱਤਰ ਚੁੱਕ ਲਓ ਆਪਣੇ ਮੋਹਤਬਰਾਂ ਖਿਲਾਫ ਵੀ ਜਿਹੜੇ ਬੋਲਦੇ ਨਹੀਂ ਆ। ਤੁਹਾਨੂੰ ਮੈਂ ਦੱਸਾਂ, ਇਹ ਇੱਕ ਨਹੀਂ ਆ, ਇਹ ਮਹੱਲੇ 'ਚ ਹੋਰ ਉੱਠਣਾ ਆ। ਪਹਿਲਾ ਬੰਦਾ ਉੱਠਿਆ ਤੇ ਐਦਾਂ ਤਾਂ ਤੁਸੀਂ ਮੁਰਦੇ ਜੇ, ਮੁਰਦਾ ਸਾਨਾ ਇਹ ਮੁਰਦੇ ਮਗਰ ਮੁਰਦੇ ਆ ਗਏ, ਘਰ ਜਾ ਕੇ ਰਮਾਨ ਨਾਲ ਬਹਿਣਾ ਤੁਸੀਂ। ਤੁਹਾਡੀਆਂ ਜ਼ਮੀਰਾਂ ਮਰੀਆਂ ਵਾ, ਤੁਹਾਨੂੰ ਮੈਂ ਦੱਸਾਂ। ਤੇ ਉਤੋਂ ਸਾਡੇ ਮੋਹਤਬਰਾਂ ਦੀਆਂ ਉਹਨਾਂ ਦਾ ਖਾਣਾ ਧਿਆਨ ਆ ਵੀ ਕਿਹੜੀ ਇੱਟਾਂ ਚੋਂ ਕਿਹੜੇ 2 ਰੁਪਏ ਬਚਾ ਲਈਏ ਅਸੀਂ। ਪੱਲੇ ਕਰਤੂਤਾਂ ਨਹੀਂ ਰਹਿ ਗਈਆਂ, ਏਦਾਂ ਨੌਜਵਾਨਾਂ ਦੀਆਂ ਲਾਸ਼ਾਂ ਉੱਠਦੀਆਂ ਰਹਿਣੀਆਂ ਵਾ। ਜੇ ਅਸੀਂ ਸੂਝਵਾਨ ਆ, ਅਸੀਂ ਨਹੀਂ ਕਰਦੇ ਨਸ਼ਾ। ਤੇ ਇਹੋ ਜਿਹੇ ਜਿਹੜੇ ਗੁੰਮਰਾਹ ਹੋਏ ਬੱਚੇ ਆ, ਜਿਨ੍ਹਾਂ ਨੂੰ ਅਜੇ ਦੀਨ ਦੁਨੀਆ ਦਾ ਪਤਾ ਹੀ ਨਹੀਂ ਆ, ਤੇ ਉਹਨਾਂ ਪੈਣਾ ਨਸ਼ਿਆਂ ਦੇ ਵਿੱਚ। ਜੇ ਤੁਹਾਡੇ ਤੇ ਮਾੜੀ ਮੋਟੀ ਵੀ ਜ਼ਮੀਰ ਜਾਗਦੀ ਹੈਗੀ ਨਾ, ਤੇ ਮਾੜਾ ਮੋਟਾ ਪਿੰਡ ਦੀ ਗੱਲ ਕਰੋ। ਇੱਥੇ ਰੋਣ ਆਏ, ਪਿੱਟਣ ਆਏ ਦੇ, ਮੁੜ ਕੇ ਪਿੱਟਣ ਦਾ ਕੀ ਫਾਇਦਾ ਵਾ?
ਨਹੀਂ ਤੇ ਫਿਰ ਪੰਚਾਇਤ ਕਹਿ ਦੇਵੇ ਕਿ ਸਾਡੇ ਕੋਲ ਨਹੀਂ ਰੁਕਦਾ, ਫਿਰ ਆਪੇ ਚਿੱਤਰੇ ਜੋਰ ਨਾਲ ਰੋਕ ਕਹਿ ਦੇਵੇ ਪੰਚਾਇਤ, ਫਿਰ ਸਾਡੇ ਵਿੱਚ ਦਖਲਅੰਦਾਜ਼ੀ ਨਾ ਦੇ, ਪੈਰਅੰਦਾਜ਼ੀ ਨਾ ਕਰੇ, ਕੋਈ ਦਖਲਅੰਦਾਜ਼ੀ ਨਾ ਦੇਵੇ, ਆਪੇ ਸਾਂਭ ਲੈਣਗੇ।
ਉਹ ਯਾਰ ਪੰਚਾਇਤ ਗਾਂਡੂ ਹੁੰਦੀ ਯਾਰ, ਜਿਹੜੀ ਮਰਜ਼ੀ ਬਣਾ ਲੈ ਯਾਰ। ਹਾਂ, ਮੈਨੂੰ ਲਿਖਤੀ ਨਹੀਂ, ਮੈਂ ਦਿਖਾਵਾਂ ਕਿੱਥੇ ਪੇਸ਼ ਕਰਾਂ? ਆ ਸਰਪੰਚ ਸਾਹਿਬ, ਇਹਨਾਂ ਦਾ ਲਿਆ ਆਇਆ ਮੇਰੇ ਕੋਲ ਆ ਵੀ ਇਹਨਾਂ ਉਹ ਥੱਲੇ ਦਸਤਖਤ ਕੀਤੇ ਆ।
ਕਮ ਸੇ ਕਮ ਨਹੀਂ ਹੋਰ ਨਹੀਂ ਕੋਈ ਆਪਣੇ ਮਸਾਲੇ ਨੂੰ ਸਾਂਭਾਂਗੇ।
ਮੈਂ ਕਿਹਾ ਮੈਂ ਨਸ਼ਾ ਬੰਦ ਕਰਾਉਣ ਵਾਸਤੇ ਤੁਰਨਾ, ਤੁਸੀਂ ਸਾਥ ਦਿਓ। ਕਹਿੰਦੇ ਸਾਡੇ ਵਾਸਤੇ ਦਾ ਰੋਗ ਨਹੀਂ ਆ। ਜੇ ਤੁਹਾਡੇ ਵਾਸਤੇ ਦਾ ਰੋਗ ਨਹੀਂ ਆ ਤੇ ਫਿਰ ਮੋਹਤਬਰੀ ਕਾਹਦੇ ਵਾਸਤੇ ਲਈਆਂ ਤੁਸੀਂ? ਫਿਰ ਮੇਰੇ ਮੂੰਹ ਚੋਂ ਗਾਲਾਂ, ਇੱਥੇ ਪੂਰੀ ਬੀਬੀਆਂ ਖਲੋਤੀਆਂ, ਮੇਰੇ ਬਰਦਾਸ਼ਤ ਦੀ ਹੱਦ ਮੁੱਕੀ ਪਈ ਆ, ਕਿਉਂਕਿ ਕਿਸੇ ਨੂੰ ਦੁੱਖ ਨਹੀਂ ਆ। ਪੁੱਤ ਕਿਸੇ ਦਾ ਮਰਿਆ ਵਾ, ਪਰ ਮੇਰੇ ਅੰਦਰ ਦਰਦ ਆ, ਮੈਂ ਬੋਲਣਾ ਜੇ। ਜਿਹੜਾ ਬੰਦੀ ਮੇਰੇ ਭਾਵੇਂ ਮੱਥੇ ਤਾਂ ਨਹੀਂ ਗੋਲੀ ਲੰਘਾ ਯਾਰ, ਮੈਨੂੰ ਨਹੀਂ ਪਰਵਾਹ ਕੋਈ ਇਹਦੀ। ਮੈਂ ਅਗਲਾ ਮੰਗੋ ਨਹੀਂ ਜਾਣ ਦੇਣਾ, ਬਸ ਗੱਲ ਮੁੱਕੀ, ਝਗੜਾ ਪਾਰ ਪਿਆ।